ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਔਰਤਾਂ ਨੂੰ ਤੋਹਫ਼ਾ। ਦੋਸਤੋ, ਪੰਜਾਬ ਦੇ ਵਿੱਚ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸੇ ਦਿਨ ਤੋਂ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਔਰਤਾਂ ਦੇ ਹੱਕ 'ਚ ਪਹਿਰਾ ਦੇਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਵਾਅਦੇ ਕੀਤੇ ਜਾ ਰਹੇ ਨੇ। ਤੇ ਆਪਾਂ ਇਹ ਨਹੀਂ ਕਹਿ ਸਕਦੇ ਇਕੱਲੇ ਇਹ ਦਾਅਵੇ ਹੀ ਨੇ, ਸਰਕਾਰ ਵੱਲੋਂ ਕਿਤੇ ਨਾ ਕਿਤੇ ਉਹਨਾਂ ਦਾਅਵੇ ਤੇ ਵਾਅਦਿਆਂ ਤੇ ਜਿਹੜਾ ਹੈਗਾ ਪੂਰਾ ਵੀ ਕੀਤਾ ਜਾ ਰਿਹਾ ਵੀ ਕਿਆ ਸਰਕਾਰ ਆਪਣੇ ਵਾਅਦਿਆਂ ਤੇ ਖਰਾ ਵੀ ਉਤਰ ਰਹੀ ਹੈ। ਜੇ ਗੱਲ ਕਰੀਏ ਅੱਜ ਦੀ, ਤਾਂ ਅੱਜ ਪੰਜਾਬ ਸਰਕਾਰ ਵੱਲੋਂ ਬਰਨਾਲਾ ਦੇ ਵਿੱਚ ਇੱਕ ਰੱਖੜੀ ਦੇ ਮੌਕੇ ਸੂਬਾ ਪੱਧਰੀ ਪ੍ਰੋਗਰਾਮ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚ ਨਵੀਂ ਭਰਤੀਆਂ ਹੋਈਆਂ ਨੇ ਸੁਪਰਵਾਈਜ਼ਰਾਂ ਦੀਆਂ, ਉਹਨਾਂ ਨੂੰ ਨਿਯੁਕਤੀ ਪੱਤਰ ਸੌਂਪੇ ਗਏ ਤੇ ਇਸ ਦੇ ਨਾਲ ਹੀ ਉੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਈ ਵੱਡੇ ਐਲਾਨ ਵੀ ਕੀਤੇ ਨੇ। ਉਹ ਸਾਰੇ ਹੀ ਐਲਾਨ ਔਰਤਾਂ ਨਾਲ ਸੰਬੰਧਿਤ ਨੇ। ਜੇ ਉਹਨਾਂ 'ਚ ਗੱਲ ਕਰੀਏ ਤਾਂ ਸਭ ਤੋਂ ਵੱਡਾ ਐਲਾਨ ਇਹੀ ਹੈ ਵੀ ਪੰਜਾਬ ਸਰਕਾਰ ਨੇ ਇੱਕ ਵਾਰ ਫੇਰ ਜਿਹੜਾ ਹੈਗਾ ਭਰਤੀਆਂ ਦਾ ਸਿਲਸਿਲੇ ਨੂੰ ਅੱਗੇ ਤੋਰਦੇ ਹੋਏ ਆਂਗਣਵਾੜੀ ਵਰਕਰਾਂ ਦੀਆਂ 3000 ਨਵੀਆਂ ਅਸਾਮੀਆਂ ਭਰਨ ਦਾ ਐਲਾਨ ਕੀਤਾ। ਇਹ ਐਲਾਨ ਉੱਥੇ ਬਰਨਾਲਾ ਦੇ ਵਿੱਚ ਸੂਬਾ ਪੱਧਰੀ ਸਮਾਗਮ ਦੌਰਾਨ ਹੀ ਕੀਤਾ ਗਿਆ ਤੇ ਇਸ ਨਾਲ ਕਿਤੇ ਨਾ ਕਿਤੇ ਔਰਤ ਵਰਗ 'ਚ ਫਿਰ ਖੁਸ਼ੀ ਦਾ ਜਿਹੜਾ ਮਾਹੌਲ ਦੇਖਿਆ ਜਾ ਰਿਹਾ, ਕਿਉਂਕਿ ਸੂਬਾ ਸਰਕਾਰ ਦਾ ਕਹਿਣਾ ਹੈ ਵੀ ਕਿ ਉਹਨਾਂ ਨੂੰ ਇੱਕ ਤਰ੍ਹਾਂ ਦਾ ਇਹ ਰੱਖੜੀ ਦਾ ਤੋਹਫ਼ੇ ਵਜੋਂ ਉਹਨਾਂ ਨੇ ਇਹ ਐਲਾਨ ਕੀਤਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਹੋਰ ਵੀ ਕਈ ਔਰਤਾਂ ਨਾਲ ਜੁੜੇ ਵੱਡੇ ਐਲਾਨ ਕੀਤੇ ਨੇ, ਜਿਸ 'ਚ ਸਭ ਤੋਂ ਵੱਡੀ ਗੱਲ ਤਾਂ ਹੋਰ ਇੱਕ ਆਉਂਦੀ ਹੈ ਜਿਹੜੀ ਪਿਛਲੇ ਦਿਨੀ ਵੈਸੇ ਤਾਂ ਕੈਬਨਿਟ 'ਚ ਪ੍ਰਵਾਨਗੀ ਦੇ ਦਿੱਤੀ ਸੀਗੀ ਤੇ ਮੁੱਖ ਮੰਤਰੀ ਨੇ ਅੱਜ ਫੇਰ ਉੱਥੇ ਦੁਹਰਾਇਆ ਵੀ ਕਿ ਫਾਇਰ ਬ੍ਰਿਗੇਡ ਦੇ ਵਿੱਚ ਜਿਹੜੀ ਔਰਤਾਂ ਦੀਆਂ ਭਰਤੀਆਂ ਹੁੰਦੀਆਂ ਨੇ, ਉਹਨਾਂ ਦੀ ਭਰਤੀ ਲਈ ਨਿਯਮਾਂ ਦੇ ਵਿੱਚ ਸੋਧ ਕਰਨ ਦਾ ਫੈਸਲਾ ਸੂਬਾ ਸਰਕਾਰ ਨੇ ਕੀਤਾ, ਕਿਉਂਕਿ ਪਹਿਲਾਂ ਜਿਹੜੀ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਕੀਤੀ ਜਾਂਦੀ ਸੀ ਉਸ ਦੇ ਵਿੱਚ ਔਰਤ ਤੇ ਪੁਰਸ਼ਾਂ ਦੇ ਜਿਹੜੇ ਫਿਜ਼ੀਕਲ ਟੈਸਟ ਹੁੰਦੇ ਸੀ, ਉਹਨਾਂ ਲਈ ਮਾਪਦੰਡ ਸਾਰੇ ਹੀ ਸੇਮ ਰੱਖੇ ਹੋਏ ਸੀਗੇ, ਉਹਨਾਂ 'ਚ ਕੋਈ ਛੂਟ ਨਹੀਂ ਸੀ। ਇਸ ਦਾ ਪਿਛਲੇ ਦਿਨੀ ਜਿਹੜਾ ਹੈਗਾ ਪੰਜਾਬ ਦੇ ਮੁਟਿਆਰਾਂ ਨੇ ਵਿਰੋਧ ਵੀ ਕੀਤਾ ਸੀ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਨਿੱਜੀ ਤੌਰ ਤੇ ਮਿਲ ਕੇ ਮੰਗ ਵੀ ਕੀਤੀ ਸੀ ਵੀ ਕਿ ਫਾਇਰ ਬ੍ਰਿਗੇਡ 'ਚ ਜਿਹੜੀ ਇਹ ਭਰਤੀ ਹੈ ਉਸ ਦੇ ਵਿੱਚ ਔਰਤ ਤੇ ਪੁਰਸ਼ਾਂ ਦੇ ਵਿੱਚ ਫਿਜ਼ੀਕਲ ਟੈਸਟ 'ਚ ਕੋਈ ਨਾ ਕੋਈ ਥੋੜ੍ਹੀ ਜਿਹੀ ਰਿਲੈਕਸੇਸ਼ਨ ਜ਼ਰੂਰ ਦਿੱਤੀ ਜਾਣੀ ਚਾਹੀਦੀ ਹੈ ਔਰਤਾਂ ਨੂੰ, ਜੋ ਕਿ ਬਣਦੀ ਵੀ ਹੈ। ਤੇ ਪੰਜਾਬ ਸਰਕਾਰ ਨੇ ਉਸ ਮੰਗ ਤੇ ਧਿਆਨ ਕਰਦਿਆਂ ਔਰਤਾਂ ਨੂੰ ਜਿਹੜਾ ਹੈਗਾ ਫਿਜ਼ੀਕਲ ਟੈਸਟ ਦੇ ਵਿੱਚ ਛੂਟ ਦੇਣ ਦਾ ਫੈਸਲਾ ਕਰ ਲਿਆ। ਇਸ ਲਈ ਹੁਣ ਜਿਹੜਾ ਹੈਗਾ ਭਰਤੀ ਦੇ ਜਿਹੜੇ ਨਿਯਮ ਨੇ ਉਹਨਾਂ ਦੇ ਵਿੱਚ ਸਰਕਾਰ ਜਿਹੜੀ ਹੈ ਸੋਧ ਕਰਨ ਜਾ ਰਹੀ ਹੈ ਤੇ ਉਸ ਸੋਧ ਤੋਂ ਬਾਅਦ ਜਿਹੜਾ ਹੈਗਾ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਦੇ ਵਿੱਚ ਔਰਤਾਂ ਨੂੰ ਛੂਟ ਮਿਲ ਸਕੇਗੀ। ਦੋਸਤੋ, ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਆਪਣੇ ਭਾਸ਼ਣ ਦੌਰਾਨ ਦੱਸਿਆ ਵੀ ਉਹਨਾਂ ਵੱਲੋਂ ਔਰਤ ਮੁਲਾਜ਼ਮਾਂ ਨੂੰ ਹਰ ਥਾਂ ਤੇ ਤਰਜੀਹ ਦਿੱਤੀ ਜਾ ਰਹੀ ਹੈ, ਮੂਹਰੇ ਰੱਖਿਆ ਜਾ ਰਿਹਾ। ਇਸੇ ਦੇ ਸਦਕਾ ਅੱਜ ਪੰਜਾਬ ਦੇ ਵਿੱਚ ਹੁਣ ਤੱਕ ਜਿਹੜੀ ਮੌਜੂਦਾ ਸਮੇਂ 6 ਜ਼ਿਲ੍ਹਿਆਂ ਦੇ SSP ਉਹ ਮਹਿਲਾ ਅਧਿਕਾਰੀ ਨੇ ਤੇ ਇਸੇ ਤਰ੍ਹਾਂ 8 ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਜਿਹੜੇ ਨੇ ਉਹ ਵੀ ਮਹਿਲਾ IAS ਅਫਸਰ ਨੇ, ਜਿਨ੍ਹਾਂ ਨੂੰ ਬਤੌਰ ਡਿਪਟੀ ਕਮਿਸ਼ਨਰ ਲਗਾਇਆ ਗਿਆ। ਵੀ ਇਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੇ ਅਹਿਮ ਅਹੁਦੇ ਨੇ, ਚਾਹੇ ਪੁਲਿਸ ਦਾ ਕਹਿ ਲਈਏ ਚਾਹੇ ਪ੍ਰਸ਼ਾਸਨਿਕ ਅਧਿਕਾਰੀ ਦਾ ਕਹਿ ਲਈਏ, ਉਹਨਾਂ ਦੇ ਵਿੱਚ 6 SSP ਤੇ 8 ਡਿਪਟੀ ਕਮਿਸ਼ਨਰ ਉਹ ਔਰਤ ਵਰਗ ਨਾਲ ਸੰਬੰਧਿਤ ਜਿਹੜੇ ਨੇ ਲਗਾਏ ਗਏ ਨੇ। ਇਹ ਵੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉੱਥੇ ਦੱਸਿਆ ਆਪਣੇ ਭਾਸ਼ਣ ਦੌਰਾਨ ਤੇ ਨਾਲ ਹੀ ਔਰਤ ਵਰਗ ਲਈ ਸਰਕਾਰ ਕੀ ਕੁਝ ਕਰ ਰਹੀ ਹੈ ਉਹਨਾਂ ਸਾਰੀਆਂ ਚੀਜ਼ਾਂ ਤੇ ਵੀ ਚਾਨਣਾ ਜਿਹੜਾ ਹੈਗਾ ਪਾਇਆ। ਪਰ ਦੋਸਤੋ, ਇਹ ਤਾਂ ਅੱਜ ਚਲੋ ਰੱਖੜੀ ਦੇ ਮੌਕੇ ਸਰਕਾਰ ਨੇ ਨਵੀਆਂ ਅਸਾਮੀਆਂ ਦਾ ਵੀ ਐਲਾਨ ਕੀਤਾ, ਨਿਯਮਾਂ 'ਚ ਸੋਧ ਦੀ ਵੀ ਗੱਲ ਕੀਤੀ ਤੇ ਹੋਰ ਵੀ ਜ਼ਿਕਰ ਕੀਤਾ। ਪਰ ਜੇ ਇਸ ਦੇ ਨਾਲ ਹੀ ਅਸੀਂ ਦੂਜੇ ਪਾਸੇ ਦੇਖਦੇ ਹਾਂ ਤਾਂ ਹਲੇ ਸਰਕਾਰ ਨੇ ਕਹਿ ਲਈਏ ਜਾਂ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਔਰਤਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਸਾਰੇ ਵਾਅਦੇ ਹਲੇ ਪੂਰੇ ਨਹੀਂ ਹੋ ਸਕੇ। ਉਸ ਦੇ ਵਿੱਚ ਬਹੁਤ ਤਾਂ ਨਹੀਂ ਕਹਿ ਸਕਦੇ, ਚਲੋ ਕੁਝ ਨਾ ਕੁਝ ਹਲੇ ਬਾਕੀ ਹੈ। ਉਸ 'ਚ ਸਭ ਤੋਂ ਵੱਡਾ ਵਾਅਦਾ ਤਾਂ ਔਰਤ ਵਰਗ ਨਾਲ ਜੁੜਿਆ ਹੋਇਆ ਇਹੀ ਹੈ 1000 ਰੁਪਏ ਮਹੀਨੇ ਪੈਨਸ਼ਨ ਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਲ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵਾਰ-ਵਾਰ ਗਰੰਟੀ ਦਿੱਤੀ ਸੀ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ 1000 ਰੁਪਏ ਮਹੀਨਾ ਜਿਹੜੀ ਹੈ ਔਰਤਾਂ ਨੂੰ ਪੈਨਸ਼ਨ ਦਿੱਤੀ ਜਾਵੇਗੀ ਤੇ ਸਰਕਾਰ ਨੇ ਇਹ ਐਲਾਨ ਤਾਂ ਕਰ ਦਿੱਤਾ ਸੀਗਾ ਉਦੋਂ, ਪਰ ਜਦੋਂ ਸਰਕਾਰ ਬਣਨ ਤੋਂ ਬਾਅਦ ਕਿਤੇ ਨਾ ਕਿਤੇ ਇਸ ਯੋਜਨਾ ਤੇ ਵਿਚਾਰ ਕੀਤਾ ਗਿਆ ਤਾਂ ਇਹ ਬਜਟ ਬਹੁਤ ਵੱਡਾ ਬਣਿਆ, ਕਿਉਂਕਿ ਪੰਜਾਬ ਦੇ ਵਿੱਚ 1 ਕਰੋੜ ਦੇ ਕਰੀਬ ਔਰਤ ਵੋਟਰ ਹੈ ਤੇ ਜੇਕਰ 1000 ਰੁਪਏ ਮਹੀਨਾ ਪੈਨਸ਼ਨ ਦਿੱਤੀ ਜਾਂਦੀ ਹੈ ਤਾਂ ਹਰ ਮਹੀਨੇ ਸੂਬਾ ਸਰਕਾਰ ਤੇ 1000 ਕਰੋੜ ਰੁਪਏ ਦਾ ਨਵਾਂ ਵਿੱਤੀ ਬੋਝ ਹੈ ਜਿਹੜਾ ਹੈਗਾ ਉਹ ਖੜ੍ਹਾ ਹੋ ਜਾਏਗਾ, ਨਵਾਂ ਇੱਕ ਕਹਿ ਦਿਓ ਸਰਕਾਰ ਤੇ ਬੋਝ ਪਵੇਗਾ। ਤਾਂ ਸਰਕਾਰ ਲਗਭਗ ਹੁਣ 2.5 ਸਾਲ ਅਸੀਂ ਕਹਿ ਦਈਏ ਸਰਕਾਰ ਦੇ ਪੂਰੇ ਹੋਣ ਵਾਲੇ ਨੇ, 29 ਮਹੀਨੇ ਬੀਤ ਚੁੱਕੇ ਨੇ, ਹਾਲੇ ਤੱਕ ਤਦੀ ਸਰਕਾਰ ਆਪਣੇ ਇਸ ਵਾਅਦੇ ਨੂੰ ਪੂਰਾ ਨਹੀਂ ਕਰ ਸਕੀ ਹੈ। ਭਾਵੇਂ ਕਿ ਸਰਕਾਰ ਹੋਰ ਵੱਖ-ਵੱਖ ਵਾਅਦੇ ਕਰਕੇ ਔਰਤ ਵਰਗ ਨੂੰ ਜਿਹੜਾ ਹੈਗਾ ਲੁਭਾਉਣ ਦੀ ਕੋਸ਼ਿਸ਼ਾਂ ਕਰ ਰਹੀ ਹੈ, ਪਰ ਸਰਕਾਰ ਆਪਣਾ ਇਹ 1000 ਰੁਪਏ ਮਹੀਨੇ ਪੈਨਸ਼ਨ ਦੇਣ ਦਾ ਵਾਅਦਾ ਨਹੀਂ ਪੂਰਾ ਕਰ ਸਕੀ, ਜਿਸ ਨੂੰ ਲੈ ਕੇ ਲਗਾਤਾਰ ਵਿਰੋਧੀ ਧਿਰ ਵੱਲੋਂ ਵੀ ਹਮਲੇ ਕੀਤੇ ਜਾ ਰਹੇ ਨੇ ਤੇ ਔਰਤਾਂ ਵੱਲੋਂ ਵੀ ਹਰ ਪਰਿਵਾਰ ਦੇ ਵਿੱਚ, ਕਿਉਂਕਿ ਔਰਤਾਂ ਹੁੰਦੀਆਂ ਨੇ, ਉਹਨਾਂ ਵੱਲੋਂ ਵੀ ਇਸ ਗੱਲ ਤੇ ਜ਼ਰੂਰ ਸਵਾਲ ਵਾਰ-ਵਾਰ ਚੁੱਕੇ ਜਾ ਰਹੇ ਨੇ ਕਿ ਆਖਿਰਕਾਰ ਉਹਨਾਂ ਨੂੰ ਇਹ 1000 ਰੁਪਏ ਮਹੀਨਾ ਕਦੋਂ ਮਿਲਣਾ ਸ਼ੁਰੂ ਹੋਵੇਗਾ। ਤੇ ਸਰਕਾਰ ਇਸ 'ਤੇ ਹਾਲੇ ਕੋਈ ਫੈਸਲਾ ਨਹੀਂ ਲੈ ਪਾ ਰਹੀ ਹੈ, ਕਿਉਂਕਿ ਜੇਕਰ 1000 ਰੁਪਏ ਮਹੀਨਾ ਪੈਨਸ਼ਨ ਵਜੋਂ ਦਿੱਤਾ ਜਾਂਦਾ ਹੈ ਜਾਂ ਵਿੱਤੀ ਮਦਦ ਵਜੋਂ ਅਸੀਂ ਕਹਿ ਲਈਏ ਦਿੰਦੀ ਹੈ ਸਰਕਾਰ, ਤਾਂ 1000 ਕਰੋੜ ਰੁਪਏ ਮਹੀਨਾ ਤੇ ਸਾਲ ਦੀ ਗੱਲ ਕਰੀਏ ਤਾਂ 12,000 ਕਰੋੜ ਰੁਪਇਆ ਇਸ ਲਈ ਚਾਹੀਦਾ। ਤੇ ਇੰਨੇ ਸਰਕਾਰ ਕੋਲ ਆਮਦਨ ਦੇ ਕੋਈ ਨਵੇਂ ਸਰੋਤ ਨਾ ਹੋਣ ਕਰਕੇ ਜਾਂ ਇੰਨੀ ਆਮਦਨ ਨਾ ਹੋਣ ਕਰਕੇ ਸਰਕਾਰ ਕਿਤੇ ਨਾ ਕਿਤੇ ਇਸ ਆਪਣੇ ਵਾਅਦੇ ਤੋਂ ਪਿੱਛੇ ਹਟਦੀ ਦਿਖਾਈ ਦੇ ਰਹੀ ਹੈ। ਪਰ ਸਰਕਾਰ ਦੇ ਆਗੂਆਂ ਦਾ ਵੀ, ਮੁੱਖ ਮੰਤਰੀ ਦਾ ਵੀ ਵਾਰ-ਵਾਰ ਇਹੀ ਕਹਿਣਾ ਵੀ ਕਿ ਉਹ ਜਲਦ ਹੀ ਇਹ ਵੀ ਵਾਅਦਾ ਆਪਣਾ ਪੂਰਾ ਕਰਨਗੇ। ਤੇ ਹੁਣ ਦੇਖਣ ਵਾਲੀ ਗੱਲ ਤਾਂ ਇਹੀ ਹੈ ਵੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਨਿਯੁਕਤੀ ਪੱਤਰ ਵੀ ਦਿੱਤੇ ਨੇ, ਨਵੀਆਂ ਅਸਾਮੀਆਂ ਦਾ ਐਲਾਨ ਵੀ ਕਰ ਦਿੱਤਾ। ਪਰ ਹੁਣ ਦੇਖਦੇ ਹਾਂ ਸੂਬਾ ਸਰਕਾਰ ਆਪਣੇ ਇਸ ਫੈਸਲੇ ਤੇ ਕਦੋਂ ਜਿਹੜਾ ਹੈਗਾ ਖਰੀ ਉਤਰਦੀ ਹੈ, ਇਸ ਫੈਸਲੇ ਨੂੰ ਕਦੋਂ ਪੂਰਾ ਕਰਦੀ ਹੈ, ਇਸ ਵਾਅਦੇ ਤੇ ਕਦੋਂ ਜਿਹੜਾ ਹੈਗਾ ਸਿਰੇ ਚੜ੍ਹਾਉਂਦੀ ਹੈ, ਇਹ ਤਾਂ ਸਮੇਂ ਦੇ ਨਾਲ ਹੀ ਪਤਾ ਲੱਗੇਗਾ। ਪਰ Punjabi Tribune ਤੁਹਾਡੇ ਤੱਕ ਉਦੋਂ ਤੱਕ ਇਹੋ ਜਿਹੇ ਸਾਰੇ ਹੀ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।